ਦੁੱਲਾ, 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 ਸੰਦੀਪ ਸਾਂਵਰਿਆ, ਦਲਵੀਰ ਗਿੱਲ ਬਾਈ ਆਉਂਦਾ ਨਜ਼ਾਰਾ। ਦੇ ਦੇ ਵਧਾਈਆਂ ਮੇਜਰ ਨਿੱਕੇ ਨੂੰ, ਬੱਲੇ ਪ੍ਰਧਾਨ ਨੂੰ, ਗੁਰਪ੍ਰੀਤ ਗੁੱਲੀ ਨੂੰ ਤੇ ਆਸਟ੍ਰੇਲੀਆ ਵਾਲੇ ਚਮਕੌਰ ਚੌਧਰੀ ਨੂੰ। ਅੱਜ ਕਹਿੰਦੇ ਅਮਰੀਕਾ ਵਾਲੇ ਤੇਜੇ ਦੇ ਯਾਰਾਂ ਦਾ ਮੇਲਾ ਚੱਲਦਾ ਹੈ। ਬੰਟੀ ਟਿੱਬਾ ਤੇ ਜਲਾਲਪੁਰੀਆ ਪਾਲਾ ਹੈ। ਦੋਨੋਂ ਪ੍ਰਸਿੱਧ ਨੇ, ਦੋਨੋਂ ਸੁਪਰਸਟਾਰ ਨੇ। ਦੇਧਨਾ ਦੇ ਵਿੱਚ ਹੱਲਾ ਗੁੱਲਾ ਹੋ ਰਿਹਾ ਹੈ। ਅੱਜ ਸਕਾਰਪੀਓ ਗੱਡੀਆਂ ਦਾ ਸੈਮੀਫਾਈਨਲ ਪਹਿਲਾ ਮੈਚ ਹੀ ਸਿਰੇ ਦਾ ਹੋ ਰਿਹਾ ਹੈ। ਅਮਰੀਕ, ਦੂਜੇ ਮੈਚ ਦੀਆਂ ਟੀਮਾਂ ਨੂੰ ਕਹਿ ਭਾਈ ਬਣ ਕੇ।
ਦੂਜਾ ਸੈਮੀਫਾਈਨਲ ਦੱਸ ਕੇ ਕਰ ਦਈਏ। ਮੱਖਣ ਮੱਖੀ ਮਾਝੇ ਵਾਲਾ ਕਦੇ ਕਬੱਡੀ ਪਾ ਰਿਹਾ ਹੈ। ਆ ਫੁੱਲੇ ਦੇ ਨਾਲ ਮੁਕਾਬਲਾ ਹੋ ਗਿਆ। ਮੱਖਣ ਮੱਖੀ ਮਾਝੇ ਵਾਲਾ, ਓਏ ਇੱਕ ਪਾਸੇ ਦੁਆਬੇ ਵਾਲਾ, ਓਏ ਕਰੂ ਕਮਾਲ। ਮਾਸਟਰ ਸਾਊਂਡ ਜੀ, ਆ ਮਾਈਕ ਦੀ ਆਵਾਜ਼ ਖੋਲ੍ਹ ਦਿਓ। ਮਾਸਟਰ ਸਾਊਂਡ, ਬੇਨਤੀ ਹੈ ਵੀ ਆਹ ਮਾਈਕ ਦੀ ਆਵਾਜ਼ ਖੋਲ੍ਹ ਦਈਏ।
ਦੀਪ ਮਠੱਡੇ ਨੇ ਐਲਾਨ ਕਰ ਦਿੱਤਾ, ਦੇਧਨਾ ਵਾਲਾ ਸੁੱਖੀ ਕਹਿੰਦੇ ਇਸੇ ਸੀਜ਼ਨ ਦੇ ਵਿੱਚ ਨਿਊਜ਼ੀਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਜਾਊਗਾ। ਇਹ ਦੀਪ ਮਠੱਡੇ ਹੋਰਾਂ ਦੇ ਐਲਾਨ ਨੇ। ਇੱਕ ਪਾਸੇ ਕਰਮਜੀਤ ਘਣਗਸ ਭੁਰੀਆ ਸੀਸਰ ਕਬੱਡੀ ਪਾ ਰਿਹਾ ਮੇਰੇ ਵੀਰੋ। ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਸ੍ਰੀ ਅਨੰਦਪੁਰ ਸਾਹਿਬ ਸਿਹਾਲ ਭੋਲੇਵਾਲ ਦੀ ਟੀਮ ਖੇਡ ਰਹੀ ਹੈ। ਦੂਜੇ ਪਾਸੇ ਦੁਆਬਾ ਵਾਰੀਅਰ ਸੁਰਖਪੁਰ ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਾਣੂਆਂ ਹੈ। ਇਹ ਹਰਮਨ ਬੁਲਟ ਹੈ, ਇਹ ਖੀਰਾਂ ਵਾਲੀ ਹੈ, ਇਹ ਥਾਰ ਗੱਡੀਆਂ ਦਾ ਜੇਤੂ ਹੈ। ਇਹ ਕੌਣ ਹੈ ਮੇਰੇ ਮਿੱਤਰੋ, ਜਾਂਟੇ ਢੰਡੋਲੀ ਵਾਲਿਆ? ਇਹ ਸਮਿਤ ਸੁਭਾਏ ਹੈ, ਇਹ ਸ਼ੀਲੂ ਦਾ ਯਾਰ ਹੈ, ਇਹ ਸ਼ੀਲੂ ਦਾ ਸਾਥੀ ਹੈ। ਕਿਆ ਬਾਤ ਹੈ ਅਮਰੀਕ, 1.25 ਲੱਖ ਬੰਦਾ ਕਹਿੰਦੇ ਲਾਈਵ ਜੁੜ ਗਿਆ 13 13 ਸਪੋਰਟਸ ਲਾਈਵ ਤੇ। ਅਮਰੀਕ, ਕਰੀਂ ਚਰਚਾ ਸੋਹਣਿਆ।
1.25 ਲੱਖ ਲਾਈਵ ਜੁੜ ਗਿਆ ਹੈ। ਐਨ ਰਿਕਾਰਡ ਟੁੱਟ ਗਿਆ ਲਾਈਵ ਵਾਲੇ ਤੇ। ਉਧਰ ਕਬੱਡੀ, ਕਬੱਡੀ ਪੈਂਦੀ ਹੈ। ਲੈ ਵੀ ਸੇਵਕ ਬਾਈ, ਇਧਰੋਂ ਕੁਝ ਨਹੀਂ ਨਜ਼ਰ ਆਉਂਦਾ। ਆ ਦਰਸ਼ਕ ਵੀਰ ਮੂਹਰੇ ਹੋ ਗਏ ਐ, ਤੁਸੀਂ ਗੱਲ ਕਰਦੇ ਹੋ। ਬਾਈ ਬਹਿ ਜਾਓ ਯਾਰ, 1 ਮਿੰਟ ਮੈਚ ਰੋਕ ਲਿਓ ਜੀ, 1 ਮਿੰਟ ਵਾਸਤੇ ਮੈਚ ਰੋਕ ਲਿਓ ਜੀ। ਆ ਭਾਈ ਬਣ ਕੇ ਬੈਠੋ ਯਾਰ।
ਚੱਲਣ ਦਿਓ, ਫਿਲਮ ਬਾਹਲੀ ਤਕੜੀ ਐ।
ਬਿਠਾ ਦਿਓ ਜੀ।
ਮੱਘਰ ਸਿਹਾਲ ਕਹਿੰਦਾ ਫਿਲਮ ਬਾਹਲੀ ਤਕੜੀ ਐ। ਰਿਆਜ਼ ਬੰਗਾ ਨੇ ਪਿਛਲੇ ਦਿਨੀਂ ਗਾਣਾ ਗਾਇਆ ਹੈ ਕਿ ਕਬੱਡੀ ਕੱਪ ਦੇਧਨਾ ਚੱਲੇ, ਚੀਕਾਂ ਪੈਂਦੀਆਂ ਵੇਖ ਕਕਰਾਲੇ। ਅੱਜ ਤੇ ਰਿਆਜ਼ ਯਾਰਾ ਚੀਕਾਂ ਕਕਰਾਲੇ ਤੋਂ ਪਰਲੇ ਪਾਸੇ ਤੱਕ ਜਾਂਦੀਆਂ ਨੇ। ਅੱਜ ਚੀਕਾਂ ਪਾਤੜਾਂ ਤੋਂ ਪਰਲੇ ਪਾਸੇ ਜਾਂਦੀਆਂ ਨੇ, ਸਮਾਣੇ ਤੋਂ ਪਰਲੇ ਪਾਸੇ ਗੱਲਾਂ। ਇੱਕ ਮੈਦਾਨ ਦੇ ਵਿੱਚ ਕਹਿੰਦੇ ਸਾਜੀ ਇਸ ਸਮੇਂ ਕਬੱਡੀ ਪਾ ਰਿਹਾ, ਸ਼ਹਿਜ਼ਾਦ ਅਲੀ ਸ਼ੱਕਰਪੁਰੀਆ ਹੈ, ਸ਼ੀਲੂ ਹੈ, ਅਮਨ ਦਿਉਰੇ ਵਾਲਾ ਹੈ, ਮਨਦੀਪ ਧੱਕੜਾ ਹੈ, ਸਮਿਤ ਸੁਭਾਏ ਹੈ। ਸ਼ੀਲੂ ਤੇ ਸਾਜੀ ਦੀ ਟੱਕਰ। ਨੰਬਰ ਧਾਵੀ ਦਾ ਹੈ।
ਨੰਬਰ ਧਾਵੀ ਦਾ। ਮਾਸਟਰ ਸਾਊਂਡ ਜੀ, ਖੋਲ੍ਹ ਦਿਓ ਆਵਾਜ਼ ਭਾਈ ਬਣ ਕੇ। ਮਾਸਟਰ ਸਾਊਂਡ ਭਦੌੜ ਵਾਲੇ ਨੂੰ ਬੇਨਤੀ ਹੈ।
ਚਿੱਤਪਾਲ ਚਿੱਟੀ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਅੱਗੇ ਵੱਲ ਵਧਿਆ ਹੈ ਚੋਬਰ। ਚਿੱਤਪਾਲ ਚਿੱਟੀ ਦੀ ਰੇਡ ਪਈ ਹੋਈ ਹੈ ਸੋਨੀ ਤੇ ਸ਼ਰਤਾਂ ਲੱਗੀਆਂ ਸੋਹਣਿਆ। ਇਹ ਝਨੇੜੀ ਵਾਲੇ ਸੱਤੇ ਦਾ ਫੈਸਲਾ ਹੈ ਵੀ ਡਬਲ ਟੱਚ ਦਾ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਆ ਜੁੜਿਆ ਹੈ। ਕੀ ਫੈਸਲਾ ਸੱਤਾ ਜੀ? ਰਿਵਿਊ ਚੈੱਕ ਕਰਕੇ? ਨਹੀਂ, ਪੁਆਇੰਟ ਰੇਡਰ ਦਾ ਹੈ। ਸੱਤਾ ਜੀ, ਕਰਨਾ ਰਿਵਿਊ ਚੈੱਕ, ਦੱਸਿਓ।
ਸੱਤ ਝਨੇੜੀ ਜੀ, ਰਿਵਿਊ ਚੈੱਕ ਕਰਨਾ ਹੈ, ਰਿਵਿਊ ਚੈੱਕ ਕਰਕੇ ਨੰਬਰ ਦਿੱਤਾ ਜਾਊਗਾ। ਮੇਰੀ ਬੇਨਤੀ ਹੈ, ਜਿਹੜੇ ਰੈਫਰੀ ਵੀਰ ਬਾਹਰਲੇ ਪਾਸੇ ਨੇ, ਰਿਵਿਊ ਚੈੱਕ ਕਰ ਲਿਓ। ਦੁੱਲਾ ਚੱਠੇ ਗੋਬਿੰਦਪੁਰੇ ਵਾਲਾ ਅਮਰੀਕ ਅਗਲੀ ਕਬੱਡੀ ਪਾ ਰਿਹਾ ਸੋਹਣਿਆ ਚੱਠਿਆਂ ਵਾਲਾ। ਮਾਸਟਰ ਸਾਊਂਡ ਜੀ, ਮੈਕ ਚਲਾ ਦਿਓ ਵੀਰ ਬਣ ਕੇ, ਅਮਰੀਕ ਵਾਲਾ ਮੈਕ ਚਲਾ ਦਿਓ। ਮਨਦੀਪ ਧੱਕੜ ਗੋਗੜੀਆਂ ਦੀ ਟੱਕਰ ਚੱਠਿਆਂ ਦੇ ਦੁੱਲੇ ਨਾਲ ਪੈ ਗਈ ਮੇਰੇ ਮਿੱਤਰੋ। ਇੱਕ ਪਾਸੇ ਦੇਧਨਾ ਦੇ ਕੱਪ ਤੇ ਪਾਉਂਡ ਮੰਗਾ ਲਏ ਯੂਕੇ ਤੋਂ ਤੇ USA ਤੋਂ ਡਾਲਰ, ਕੱਪ ਮਿੱਤਰਾਂ ਦਾ ਵੇਖਣ ਲਈ ਤੂੰ ਵੀ ਘੁੰਮਦੀ ਬਿਊਟੀ ਪਾਰਲਰ। ਤਕੜਿਆਂ ਦੀ ਇਹ ਖੇਡ ਰਕਾਨੇ, ਮਾੜੇ ਭਾਰ ਨਾ ਸਹਿੰਦੇ। ਦਲਵੀਰ ਗਿੱਲ ਸੰਦੀਪ ਸਾਂਬਰੇ ਦੇ ਕੱਪ ਤੇ ਕੁੜੇ, ਉਹ ਵੇਖ ਲਲਕਰੇ ਪੈਂਦੇ।
ਆਓ ਵੇਖ ਲਲਕਰੇ ਪੈਂਦੇ। ਆਓ ਸਾਹਮਣੇ ਨੰਬਰ ਧਾਵੀ ਦਾ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੈ। ਆ ਮਾਝੇ ਵਾਲਾ ਬੇਰ ਬੇਰ ਕੇ ਪਾਉਣ ਲੱਗ ਗਿਆ ਹੈ। ਮੱਖੀ ਕਦੇ ਕਬੱਡੀ ਪਾਉਣ ਲਈ ਵਧ ਗਿਆ ਹੈ। ਸ਼ੀਲੂ ਤਿਆਰ ਹੈ, ਅਮਨ ਦਿਓਰਾ ਆ, ਸੁਮਿਤ ਸ਼ਿਵਾ ਟਰਾਈ ਤੇ ਕਰਦਾ ਜੱਫਾ ਲਾਉਣ ਦੀ, ਪਰ ਨੰਬਰ ਇਸ ਸਮੇਂ ਰੇਡਰ ਦੇ ਹਿੱਸੇ ਜਿਹੜਾ ਜੁੜਦਾ ਹੋਇਆ ਹੈ। ਬੰਟੀ ਟਿੱਬਾ ਇਸ ਸਮੇਂ ਕਬੱਡੀ ਪਾਉਣ ਲਈ ਵਧ ਗਿਆ ਹੈ।
ਬੰਟੀ ਟਿੱਬੇ ਵਾਲਾ ਬੰਟੀ ਗਰਾਊਂਡ ਦੇ ਵਿੱਚ ਕਬੱਡੀ ਪਾ ਰਿਹਾ ਹੈ। ਹੁਣ ਬੰਟੀ ਨੂੰ ਤੂੰ ਦੇਸੀ ਦੇਸੀ ਕਹਿੰਨੀ। ਮੇਜਰ ਨਿੱਕਾ ਹੈ, ਸਾਡਾ ਬਲਦੇਵ ਪ੍ਰਧਾਨ ਕਿਹੜੇ ਪਾਸੇ ਹੈ? ਗੁਰਪ੍ਰੀਤ ਗੁੱਲੀ ਦਾ ਮੇਲਾ ਚੱਲਦਾ ਹੈ। ਇਹ ਬਹਾਦਰ ਕੋਚ ਹੋਰਾਂ ਦਾ ਕਬੱਡੀ ਕੱਪ ਹੈ। ਇਹ ਆਸਟ੍ਰੇਲੀਆ ਗਏ ਹੋਏ ਸਾਡੇ ਚਮਕੌਰ ਚੌਧਰੀ ਦਾ ਮੇਲਾ ਹੈ। ਬਾਈ ਸੀਸਪਾਲ ਸੰਗੂ ਦੀਆਂ ਯਾਦਾਂ ਮੇਰੇ ਮਿੱਤਰੋ। ਦਲਵੀਰ ਗਿੱਲ ਦਾ, ਆਕਾਸ਼ ਬਾਗੀ ਦਾ, ਸੰਦੀਪ ਸਾਮਰੇ ਦਾ ਜ਼ੋਰ ਲੱਗਿਆ ਹੋਇਆ ਹੈ। ਇਹ ਸ਼ੀਲੂ ਹੈ, ਸ਼ੀਲੂ ਦੀ ਟੱਕਰ ਹਰਮਨ ਬੁੱਟ ਖੀਰਾ ਵਾਲੀਏ ਨਾਲ ਪਈ ਹੋਈ ਹੈ। ਐਲਾਨ ਕਰ ਦਿਓ, ਇਹ ਯਾਰਾਂ ਦਾ ਮੇਲਾ ਚੱਲਦਾ। ਬੱਬੂ ਨੇ ਕਬੱਡੀ ਵੀ ਤਕੜੀ ਖੇਡੀ ਹੈ, ਪਰ ਦੂਜੇ ਪਾਸੇ ਕਰਮਜੀਤ ਘਣਗਸ ਦੀ ਰੇਡ ਪਈ ਹੋਈ ਹੈ। ਮੈਨੂੰ ਲੱਗਦਾ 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 ਮੁੰਡਾ ਕਮਾਲ ਕਰ ਗਿਆ ਮੇਰੇ ਮਿੱਤਰੋ, ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਜਿਹੜਾ ਪੁਆਇੰਟ ਹੋਲਡ ਸੀਗਾ ਉਹ ਜਾਫੀਆਂ ਨੂੰ ਦਿੱਤਾ ਗਿਆ ਜੀ, ਨੋਟ ਕਰਿਓ। ਸ਼ਹਿਜ਼ਾਦ ਅਲੀ ਸਾਜੀ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਅਮਰੀਕ ਦੇ ਮੈਕ ਚੱਲ ਪਿਆ, ਕਰ ਗੱਲ ਸੋਹਣਿਆ ਵੀਰ।
ਮੈਕ ਚੱਲ ਗਿਆ ਬਾਈ, ਹੁਣ ਦਰਸ਼ਕ ਮੂਹਰੇ।
ਰੇਡ ਪੈ ਰਹੀ ਹੈ ਸਾਜੀ ਸ਼ੱਕਰਪੁਰੀਏ ਦੀ, ਬਰਸਾਲਪੁਰੀਏ ਅਰਸ਼ ਨਾਲ ਪੇਚਾ ਪਿਆ ਹੋਇਆ ਹੈ। ਮਿੱਤਰਾਂ 'ਚ ਮਿੱਤਰਾਂ 'ਚ ਖੜਕ ਪਈ, ਜਰਾ ਸੁਣ ਕੇ ਜਾਈ ਸਰਦਾਰਾ। ਅੱਜ ਕਹਿੰਦੇ ਦੇਧਰਾਂ ਦੇ ਵਿੱਚ ਪਟਾਕੇ ਪੈਂਦੇ ਮੇਰੇ ਮਿੱਤਰੋ। ਬਰਸਾਲਪੁਰੀ ਅਰਸ਼, ਓਏ ਤੇਰੀ ਹਿੱਕ ਤੇ ਦੀਵਾ ਨਾ ਬਾਲਿਆ ਤਾਂ ਤੂੰ ਕੀ ਜਾਣੇਗਾ। ਦੀਪ ਮਠੱਡੇ ਵੱਲੋਂ 5000 ਹੈ ਤੇ ਲਵ ਨਿਊਜ਼ੀਲੈਂਡ ਦਾ ਵੀ ਅੱਜ ਪਿਆਰ ਸਤਿਕਾਰ ਜਿਹੜਾ ਇਸ ਜਾਫੀ ਦੇ ਲਈ ਪੁੱਜਿਆ ਮੇਰੇ ਮਿੱਤਰੋ, ਵੱਡੇ ਪਿਆਰ ਸਤਿਕਾਰ ਪੁੱਜ ਰਿਹਾ ਹੈ। ਔਰ ਕਹਿੰਦੇ ਧੂਰਕੋਟੀਆ ਜੈਲਾ ਪੁੱਜਾ ਹੋਇਆ ਹੈ, ਜਤਿੰਦਰ ਜੌਲ ਜੰਡਿਆਲੇ ਮੰਜਕੀ ਵਰਗਾ ਵਾਲਾ, ਜਿਹਦਾ ਕਹਿੰਦੇ ਜਹਾਂਗੀਰ ਦੀ ਹਵੇਲੀ ਜਿੱਡਾ ਦਿਲ ਹੈ। ਔਰ ਮੇਰੇ ਮਿੱਤਰੋ, ਅਮਰੀਕਾ ਤੋਂ 5 ਲੱਖ ਦਾ ਯੋਗਦਾਨ ਅੱਜ ਦੇ ਮੇਲੇ ਦੇ ਲਈ ਜਤਿੰਦਰ ਜੌਲ ਜੰਡਿਆਲੇ ਮੰਝਕੀ ਵਾਲੇ ਵੱਲੋਂ ਪੁੱਜਾ ਹੈ। ਚੌਧਰੀ ਚੂੜ ਸਿੰਘ ਜੀ ਪੁਲਸਰ ਦਾ 4 ਲੱਖ ਹੈ, ਅਰਸ਼ ਦਗਾਲ ਯੂਕੇ ਦਾ 3 ਲੱਖ ਹੈ, ਅਰਸ਼ ਢਿੱਲੋਂ ਯੂਕੇ ਦਾ 3 ਲੱਖ ਹੈ। ਇਹ ਕਹਿੰਦੇ ਨੌਜਵਾਨ ਮੰਨਾ ਬਾਲਨੋਂ ਵਾਲਾ ਮੇਰੇ ਵੀਰਿਓ ਰੇਡ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਾਧਾ ਹੋਇਆ ਹੈ। ਰਾਤ ਚਾਨਣੀ ਮੈਂ ਤੁਰਾਂ, ਮੇਰੇ ਨਾਲ ਤੁਰੇ ਪਰਛਾਵਾਂ ਜਿੰਦੇ ਮੇਰੀਏ।
ਇੱਕ ਪਾਸੇ ਲੱਗਦਾ ਲੱਗਦਾ ਫਰਿਆਦ।
ਸਾਹਮਣੇ ਉਧਰ ਓ ਫਰਿਆਦ ਫਰਿਆਦ ਕਿ ਅੱਲਾਹੂ ਦਾ ਵਾਜਾ ਆਵੇ।
ਓਏ ਕੁੱਲੀ ਨੀ ਫਕੀਰ ਦੀ ਵਿੱਚੋਂ ਮੋੜਤੀ ਭਾਜੀ। ਕਬੱਡੀ ਕੱਪ ਦੇਧਨਾ ਚੱਲੇ, ਚੀਕਾਂ
ਲਓ ਬੁਲਟ ਬੁਲਟ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਹੈ ਅਮਨ ਦਿਓਰੇ ਵਾਲਾ, ਅਰਸ਼ ਬਰਸਾਲਪੁਰੀਆ, ਨਾਲ ਕਦੇ ਸ਼ਿੱਲੂ ਜਿਹਦੀ ਦੁਨੀਆ ਦੀਵਾਨੀ ਹੈ। ਆ ਟੱਕਰ ਸਿਰੇ ਦੀ ਹੈ, ਪਰ ਸਾਹਮਣੇ ਬੁਲਟ ਭੱਜ ਗਿਆ। ਓਏ ਬਾਈ, ਬੁਲਟ ਦੀ ਖੇਡ ਕਿੱਦਾਂ ਲੱਗਦੀ?
ਬਾਹਲੀ ਤਕੜੀ ਲੱਗਦੀ ਆ ਅਮਰੀਕ ਘਮਾਣੇ ਵਾਲਿਆ। ਮੇਰੀ ਬੇਨਤੀ ਆ ਭਰਾ ਬਣ ਕੇ ਯਾਰ, ਅਮਰੀਕ ਵਾਲੇ ਮੈਕ ਨੂੰ ਥੋੜਾ ਜਿਹਾ ਕਲੀਅਰ ਕਰਕੇ ਰੱਖੋ ਤੇ ਦੂਜੇ ਪਾਸੇ ਜਿਹੜਾ ਹੂਟਰ ਵਾਲਾ ਮੈਕ ਹੈ ਉਹ ਵੀ ਕਲੀਅਰ ਕਰਕੇ ਰੱਖਿਓ। ਚਿੱਤਪਲ ਚਿੱਟੀ ਦੀ ਗਰਾਊਂਡ ਦੇ ਵਿੱਚ ਕਬੱਡੀ ਪੈ ਰਹੀ ਹੈ। ਜਲਾਲਪੁਰੀਏ ਸੋਹਣ ਸਿੰਘ ਸਿੱਧੂ ਦਾ ਪੁੱਤਰ ਕਲੋਜ਼ ਫਾਈਟਰ ਬਲਵੀਰ ਸਿੰਘ ਪਾਲਾ।
ਪਾਲਾ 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 ਜਲਾਲਪੁਰੀਆ। ਓਏ ਪਾਲੇ ਦੇ ਕਿਹੜੇ ਕਿਹੜੇ ਦੀਵਾਨੇ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਦੇਧਨਾ ਦੇ ਵਿੱਚ ਕਬੱਡੀ ਹੋ ਰਹੀ ਹੈ, ਕਬੱਡੀ ਕੱਪ ਦੇਧਨਾ ਚੱਲੇ। ਰਿਆਜ਼ ਕਹਿੰਦਾ ਚੀਕਾਂ ਪੈਂਦੀਆਂ ਵੇਖ ਕਕਰਾਲੇ। ਉਹ ਸਾਹਮਣੇ ਮੱਖਣ ਮੱਖੀ ਦੀ ਰੇਡ ਪਈ ਹੋਈ ਹੈ। ਇੱਕ ਪਾਸੇ ਵੇਖਦੇ ਆ ਵੀ ਸ਼ੀਲੂ, ਅਮਨ ਦਿਉਰਾ, ਮਨਦੀਪ ਧੱਕੜ, ਸ਼ੀਲੂ ਦੀ ਟੱਕਰ ਮੱਖਣ ਦੇ ਨਾਲ।
ਸ਼ਿੱਲੂ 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 ਤੇ ਮੱਖੀ, ਆਓ ਸ਼ਿੱਲੂ ਤੇ ਮੱਖੀ, ਸ਼ਿੱਲੂ ਤੇ ਮੱਖੀ। ਮੱਖੀ ਭੱਜ ਗਿਆ। ਮੱਖੀ ਵੀ ਕਹਿੰਦੇ ਵੱਡਾ ਮੱਲ ਹੈ, ਵੱਡਾ ਮੱਲ ਹੈ ਖੇਡ ਕਬੱਡੀ ਦਾ ਆ। ਪਰ ਕੀ ਇਸ਼ਾਰਾ ਹੈ, ਕੀ ਇਸ਼ਾਰਾ ਸੱਤਾ ਜੀ? ਨੰਬਰ
ਰੇਡਰ ਦਾ ਸੌਰੀ ਪੁਆਇੰਟ ਜਿਹੜਾ ਕਬੱਡੀ ਦੁਬਾਰਾ ਪੈਣੀ ਹੈ। ਮੈਂ ਕਿਹਾ ਅਮਰੀਕ ਕਿਹੜੇ ਪਾਸੇ ਬੋਲਦਾ ਹੈ? ਅਮਰੀਕ ਕਹਿੰਦਾ ਵੀ ਯਾਰ ਹੁਣ ਤੇ ਗੱਲ ਹੋਰ ਕਰਨੀ ਪੈਣੀ ਹੈ।
ਗਰਾਊਂਡ ਖਾਲੀ ਕਰ ਦਿਓ, ਦਰਸ਼ਕ ਵੀਰ ਕਹਿੰਦੇ ਗਰਾਊਂਡ ਖਾਲੀ ਕਰ ਦਿਓ।
ਇੱਕ ਮੇਰੀ ਰੈਫਰੀ ਸਾਹਿਬਾਨਾਂ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੀ ਸੰਗਤ ਨੂੰ, ਆਪਾਂ ਸਾਰਿਆਂ ਨੇ ਰਲ ਕੇ ਆਪਣੇ ਮਾਂ-ਬਾਪ ਦੀ ਸਹੁੰ ਖਾਧੀ ਸੀ ਵੀ ਚੱਲਦੇ ਮੈਚ ਅਸੀਂ ਗਰਾਊਂਡ ਤੇ ਨਹੀਂ ਆਵਾਂਗੇ। ਯਾਰ ਮਾਂ-ਬਾਪ ਤੋਂ ਉੱਪਰ ਕੁਝ ਨਹੀਂ ਹੁੰਦਾ ਮੇਰਾ ਵੀਰ ਬਣ ਕੇ, ਤੁਸੀਂ ਸਾਥ ਦਿਓ। ਰੈਫਰੀਆਂ ਦਾ ਕਸੂਰ ਨਹੀਂ ਹੋਣਾ ਜੇ ਨੰਬਰ ਕੋਈ ਬਾਅਦ ਘਾਟ ਹੋ ਗਈ। ਉਧਰ ਸਿੰਘ ਸਾਹਿਬ ਫੈਬਰੀਕੇਟਰ ਵਾਲੇ ਸਾਡੇ ਭਰਾ ਨੇ, ਜਿਨ੍ਹਾਂ ਨੇ ਗੁਰਮੁਖੀ ਲਿਪੀ ਜਿਹੜੀ ਬੱਚਿਆਂ ਨੂੰ ਸਤਿਕਾਰ ਦੇ ਰੂਪ ਦੇ ਵਿੱਚ ਦਿੱਤੀ ਹੈ। ਸਾਡੇ ਵੀਰ ਕਹਿੰਦੇ ਵੀ ਸ਼ੀਲੂ ਦਾ ਅਗਲਾ ਜੱਫਾ 2000 ਦਾ ਹੋਣਾ ਹੈ। ਇਹ ਗੁਰਪ੍ਰੀਤ ਹੈ, ਇਹ ਬੁਰਜ ਹਰੀ ਦੀ ਧਰਤੀ ਦਾ, ਇਹ ਰਾਏਕੋਟ ਦੇ ਇਲਾਕੇ ਦਾ, ਇਹ ਲੁਧਿਆਣੇ ਦਾ ਪ੍ਰਸਿੱਧ ਖਿਡਾਰੀ ਮੇਰੇ ਮਿੱਤਰੋ ਕਬੱਡੀ ਪਾ ਰਿਹਾ। ਓਏ ਟੱਕਰ ਪੈ ਗਈ, ਪੈ ਗਈ ਸ਼ੇਰਾਂ ਦੀ। ਲੋਕੀ ਤੱਕਦੇ ਖੇਡ ਮੈਦਾਨ ਦੇ ਲਾਗੇ ਖੜ ਕੇ।
ਗੁਰਪ੍ਰੀਤ, ਗੁਰਪ੍ਰੀਤ ਭੱਜ ਗਿਆ। ਆਓ ਸਾਹਮਣੇ ਨੰਬਰ ਜੋੜ ਗਿਆ, ਬੁਲਟ ਆ ਗਿਆ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜਮਾਨਾ ਅੱਜ ਖੜ ਖੜ ਕੇ ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ।
ਜਿਹਦੀ ਹਿੱਕ 'ਚ ਦਮ ਮਿੱਤਰੋ, ਦੇਧਨਾ ਤੋਂ ਸਕਾਰਪੀਓ ਜਾਊ ਜਿੱਤ ਕੇ। ਜਿਹਦੇ ਪੱਟਾਂ 'ਚ ਜ਼ੋਰ ਮਿੱਤਰੋ, ਅੱਜ ਦੇਧਨਾ ਤੋਂ ਸਕਾਰਪੀਓ ਜਾਊ ਜਿੱਤ ਕੇ। ਜੁਗ ਜੁਗ ਜੀਵੇ ਮਿੱਤਰੋ ਕਰਨ ਘੁਮਾਣ ਕਬੱਡੀ ਦਾ, ਦੁਨੀਆ ਉੱਤੇ ਵਧਾਇਆ ਜਿਹਨੇ ਮਾਣ ਕਬੱਡੀ ਦਾ। ਇਹ ਦਲਵੀਰ ਗਿੱਲ ਦਾ ਯਾਰ ਹੈ, ਇਹ ਮੇਜਰ ਨਿੱਕੇ ਹਰਾਂ ਦਾ ਭਰਾ ਹੈ, ਇਹ ਸਾਡੇ ਗੁਰਪ੍ਰੀਤ ਗੁੱਲੀ ਹਰਾਂ ਦਾ ਯਾਰ ਹੈ। ਸੰਦੀਪ ਸਾਮਰੇ ਦੀਆਂ ਗੱਲਾਂ, ਬਲਦੇਵ ਪ੍ਰਧਾਨ ਦੀਆਂ ਗੱਲਾਂ, ਚਮਕੌਰ ਚੌਧਰੀ ਦੀਆਂ ਗੱਲਾਂ, ਗੱਲਾਂ ਤੁਰਦੀਆਂ ਕੋਚ ਬਹਾਦਰ ਸਿੰਘ ਦੀਆਂ, ਮੀਰੀ ਪੀਰੀ ਸਪੋਰਟਸ ਕਲੱਬ ਦੀਆਂ। ਸ਼ੀਸ਼ਪਾਲ ਸਾਂਗੂ ਦੀ ਯਾਦ ਹੈ। ਤੇਜਾ ਅਮਰੀਕਾ ਜਾ ਵਸਿਆ, ਰੇਡ ਪਾਉਣ ਦੇ ਲਈ ਸਾਜੀ ਗਰਾਊਂਡ ਦੇ ਵਿੱਚ ਵਧਿਆ ਹੋਇਆ ਹੈ। ਅਮਰੀਕਾ ਕਰੀਂ ਗੱਲ ਸੁਣਿਆ।
ਲਓ, ਸ਼ਾਜੀ ਦੀ ਕਹਿੰਦੇ ਕਬੱਡੀ ਪੈ ਗਈ ਹੈ, ਫੁੱਲਾ ਸ਼ੋਸ਼ਕ ਵਾਲਾ ਭਰਾ ਕਹਿੰਦੇ ਧਾਕੜ, ਦੂਜੇ ਪਾਸੇ ਸ਼ਾਜੀ, ਸ਼ਾਜੀ ਤੇ ਧਾਕੜ। ਆਓ ਸ਼ਾਜੀ, ਆਓ ਸ਼ਾਜੀ ਭੱਜ ਗਿਆ।
ਧੱਕਾ ਕਰ ਗਿਆ ਮੈਨੂੰ ਲੱਗਦਾ ਸਤਿਆ। ਪੁਆਇੰਟ ਕਿਹੜੇ ਪਾਸੇ ਆ ਝਨੇੜੀ ਵਾਲਿਆ ਸੋਹਣਿਆ ਵੀਰਾ?
ਨੰਬਰ ਕਿਹਦਾ ਜੀ, ਨੰਬਰ ਕਿਹਦਾ? ਰੈਫਰੀ ਦੱਸਿਓ। ਨੰਬਰ ਰੇਡਰ ਦਾ।
ਗਰਾਊਂਡ ਕਲੀਅਰ ਕਰ ਦਿਓ ਮੇਰਾ ਵੀਰ ਬਣ ਕੇ।
ਨੰਬਰ ਧਾਵੀ ਦਾ, ਨੰਬਰ ਸ਼ਾਜੀ ਦਾ।
ਸ਼ਹਿਜ਼ਾਦ ਅਲੀ ਦਾ ਨੰਬਰ ਹੈ। ਗਰਾਊਂਡ ਕਲੀਅਰ ਕਰਕੇ ਰੱਖਿਓ, ਮੇਰੀ ਬੇਨਤੀ ਹੈ। ਦੀਪ ਮਠੱਡਾ ਤੇ ਲਵ ਚੱਠੇ ਹੋਰੀਂ ਕਹਿੰਦੇ ਵੀ ਸ਼ੀਲੂ ਦੇ ਤਿੰਨ ਜੱਫੇ 20,000 ਦੇ ਹੋਣਗੇ। ਦਲਵੀਰ ਬਾਈ ਕਹਿੰਦਾ ਯਾਰ ਸਹੁੰ ਪਵਾ ਕੇ ਮੈਚ ਸ਼ੁਰੂ ਕਰਵਾਇਆ ਹੈ। ਮੇਰਾ ਵੀਰ ਬਣ ਕੇ ਬੇਨਤੀ ਹੈ, ਸਹੁੰਆਂ ਟੁੱਟਣ ਨਾ ਦਿਆ ਕਰੋ। ਆਓ ਸਾਹਮਣੇ ਕਬੱਡੀ ਕਰਮਜੀਤ ਘਣਗਸ ਪਾਉਣ ਦੇ ਲਈ ਵਧ ਗਿਆ ਹੈ। ਇੱਕ ਪਾਸੇ ਵੇਖਦੇ ਵੀ ਸੋਨੀ ਫੱਕਰ ਝੰਡਿਆਂ ਵਾਲਾ ਹੈ, ਫਰਿਆਦ ਅਲੀ ਦੀ ਮਲੂਕ ਦੀ ਗੱਲ, ਜਲਾਲਪੁਰੀਏ ਪਾਲੇ ਦੀ ਗੱਲ ਹੋ ਰਹੀ ਹੈ। ਇਹ ਫੱਕਰ ਝੰਡਿਆਂ ਵਾਲਾ ਹੈ। ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਹਰਮਨ ਬੁਲਟਾ।